ਆ ਜਿਹੜਾ ਸੋਸ਼ਲ ਮੀਡੀਆ ਹੈ ਆ ਇੱਕ ਐਡਾ ਝੂਠ ਦਾ ਬਲੰਦਾ ਹੈ ਮੈਂ ਕਹਿਣਾ ਚਾਹਣਾ ਜੇ ਆ ਸੋਸ਼ਲ ਮੀਡੀਆ ਨਾ ਹੁੰਦਾ ਅਕਾਲੀ ਦਲ ਨੂੰ ਕੋਈ ਹਰਾ ਨਹੀਂ ਸਕਦਾ ਆ ਬੈਠੇ ਬੰਦੇ ਪੰਜ 500 ਬੰਦੇ ਬਿਠਾਏ ਆ ਆਪਣੇ ਭਗਵੰਤ ਮਾਨ ਨੇ ਆਪਣੇ ਦਤਰਾਂ ਦੇ ਕਾਂਗਰਸਾਂ ਨੇ ਰੋ 24 ਘੰਟੇ ਸੋਸ਼ਲ ਮੀਡੀਆ ਤੇ ਝੂਠ ਬੋਲ-ਬੋਲ ਕੇ ਤੁਹਾਡੇ ਮਨਾਂ ਚ ਜੇਰ ਪਾਰੀ ਐ ਪਰ ਹੁਣ ਆਪਾਂ ਦੇਖ ਲਿਆ ਸਾਰਾ ਇਤਿਹਾਸ ਸਾਹਮਣੇ ਆ ਹੁਣ ਨਾ ਐ ਜੀ ਗਲਤੀ ਕਰਿਓ ਆਪਣੇ ਆਪਣੇ ਹੁੰਦਾ ਐ ਬਾਹਰਲਾ ਬਾਹਰਲਾ ਹੀ ਹੁੰਦਾ ਐ ਅਕਾਲੀ ਦਲ ਨੇ ਜਿਉਣਾ ਮਰਨਾ ਤੁਹਾਡੇ ਵਾਸਤੇ ਐ ਅਸੀਂ ਕੋਈ ਹੋਰ ਪੰਜਾਬ ਤੋਂ ਬਾਹਰ ਸੋਚ ਹੀ ਨਹੀਂ ਸਕਦੇ ਖਾਲਸਾ ਪੰਥ ਬਗੈਰ ਸੋਚ ਹੀ ਨਹੀਂ ਸਕਦੇ ਇਕੱਲੇ ਅਸੀਂ ਐ ਜਿਨ੍ਹਾਂ ਨੇ ਤੁਹਾਡੀ ਲੜਾਈ ਲੜੀ ਐ ਤੇ ਪੂਰੀ ਜ਼ਿੰਦਗੀ ਲੜਦੇ ਰਵਾਂਗੇ ਤੋਂ ਐਸ ਕਰਕੇ ਅਖੀਰ ਕੀ ਵਿੱਚ ਮੈਂ ਤੈਨੂੰ ਆਦ ਕਰਦਾ ਕਿ ਤੁਸੀਂ ਬਹੁਤ ਵੱਡਾ ਕੰਮ ਕੀਤਾ ਬੀਬੀ ਜੀ ਦੀ ਅਗਵਾਈ ਵਿੱਚ ਤੇ ਅੱਜ ਮੈਂ ਅਨਾਉਂਸ ਵੀ ਕਰਨਾ ਚਾਹਣਾ ਹੈ ਕਿ ਬੀਬੀ ਜੀ ਨੂੰ ਇਹ ਹਲਕੇ ਤਰਨ ਤਰਨ ਦਾ ਹਲਕਾ ਇੰਚਾਰਜ ਵੀ ਲਾਉਣੇ ਆ ਤੇ ਨਾਲੇ ਜਿਹੜਾ ਹੁਣ ਜਿਮਨੀ ਚੋਂ ਨਾਊਗੀ ਉਸ ਦੇ ਸ਼੍ਰੋਮਨੀ ਕਾਲੀ ਦਲ ਦੇ ਉਮੀਦਵਾਰ ਬੀਬੀ ਜੀ ਹੁਣ ਤੁਸੀਂ ਪੰਜਾਬ ਦੀ ਦੋਮ ਦੀ ਜੰਗ ਇੱਥੋਂ ਸ਼ੁਰੂ ਹੋ ਰਹੀ ਹੈ ਅੱਜ ਤੋਂ ਸ਼ੁਰੂ ਹੋ ਰਹੀ ਹੈ ਜਿਵੇਂ ਗਿੱਦੜਵਾ ਬਾਈ ਇਲੈਕਸ਼ਨ ਨੇ ਆਪਣੀ ਸਰਕਾਰ ਦਾ ਮੋੜ ਬਣਿਆ ਸੀ ਅਜਨਾਲਾ ਬਾਈ ਇਲੈਕਸ਼ਨ ਨੇ ਆਪਣੀ ਉਦੋਂ ਸਰਕਾਰ ਦਾ ਪੁੰਡ ਬਣਿਆ ਸੀ ਹੁਣ ਤਰਨਤਾਰਨ ਬਾਈ ਇਲੈਕਸ਼ਨ ਨੇ ਆਉਣ ਵਾਲੀ 2027 ਦੀ ਚੋਣ ਨਹੀਂ ਕਾਲੀ ਜਲਦੀ ਥੋੜੀ ਸਰਕਾਰ ਦਾ ਮੋੜ ਬਣੂਗਾ ਤੇ ਸਾਰੇ ਵਰਕਰਾਂ ਨੂੰ ਸਾਰੇ ਵਰਕਰਾਂ ਨੂੰ ਮੈਂ ਬੇਨਤੀ ਕਰਦਾ ਹਾਂ ਆ ਜਿਹੜੇ 2-3 ਮਹੀਨੇ ਇਲੈਕਸ਼ਨ ਚ ਹੈ ਘਰੇ ਨਾ ਬੈਠਿਓ ਆਪਾਂ ਇਲੈਕਸ਼ਨ ਜਿਤਨਾ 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 ਭਾਵੇਂ ਜਾਨ ਚਲੀ ਜਾਏ ਆਪਾਂ ਜਿਤਨਾ ਹੀ ਜਿਤਨਾ ਹੈ ਆ ਇੱਕ ਬਹੁਤ ਵੱਡੀ ਥੋੜੀ ਪ੍ਰਾਪਤੀ ਹੋਊਗੀ ਇੱਕ ਲਹਿਰ ਤਰਨ ਤਰਨ ਤੋਂ ਸ਼ੁਰੂ ਹੋਊਗੀ ਜਿਹੜੇ ਪੂਰੇ ਪੰਜਾਬ ਫੈਲ ਕੇ ਆ ਜਿਹੜੇ ਦਿੱਲੀ ਵਾਲੇ ਲੁਟੇਰੇ ਐ ਇਹਨਾਂ ਨੂੰ ਪੰਜਾਬ ਪਹ ਜਾਊਗੀ ਜਿੱਥੇ ਮੇਰੀ ਲੋੜ ਹੈ ਮੈਂ ਤੁਹਾਡੇ ਨਾਲ ਖੜਾ ਹਾਂ ਮੇਰਾ ਜ਼ਿੰਦਗੀ ਦਾ ਸੂਲ ਹੈ ਮੈਂ ਕਦੇ ਵਰਕਰਾਂ ਨੂੰ ਅੱਗੇ ਕਰਕੇ ਪਿੱਛੇ ਕਦੇ ਨਹੀਂ ਖੜਿਆ ਜਦੋਂ ਵੀ ਲੜਾਈ ਲੜੀ ਅੱਗੇ ਛਾਤੀ ਤਾਣ ਕੇ ਮੈਂ ਖੜਾ ਰਿਆ ਇਸ ਕਰਕੇ ਆਓ ਸ਼੍ਰੋਮਣੀ ਅਕਾਲੀ ਜਲਦੇ ਪਹਾਦਰ ਸੂਰ ਮਿਓ ਅੱਜ ਪ੍ਰਣ ਕਰ ਲੋ ਕਿ ਆਪਾਂ 2027 ਵਿੱਚ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰਕੇ ਸਰਕਾਰ ਲੈ ਕੇ ਆਉਣਾ ਹੈ ਤੇ ਪੰਜਾਬ ਨੂੰ ਬਚਾਉਣਾ ਹੈ